ਆਹ ਸਵਿਫਟ V D I, colour ਵੇਖ ਲਓ ਤੁਸੀਂ, ਮੂੰਗੀਆ ਕਲਰ ਆ। ਬਾਕੀ ਤੁਸੀਂ ਆਹ ਕਵਿਡ ਵੇਖ ਸਕਦੇ ਜੋ, ਇਹ ਵੀ ਨਿਊ ਮਾਡਲ ਆ, ਵਧੀਆ ਅਲੋਏ ਵੀਲ ਆ, ਟਾਇਰ ਓਕੇ ਆ। ਆਹ ਸਵਿਫਟ ਦੋ ਹਜ਼ਾਰ ਸਤਾਰਾਂ ਮਾਡਲ ਆ, ਜੋ ਬਹੁਤ ਸ਼ਾਨਦਾਰ ਵਧੀਆ ਦੇਖ ਰਹੀਆਂ ਨੇ, ਕਲਰ ਵੀ ਓਕੇ ਨੇ। ਇਹਨਾਂ ਚੌਂ ਗੱਡੀਆਂ ਜੇ ਕਿਸੇ ਵੀਰ ਨੇ ਲੈਣੀ ਹੋਵੇ ਤੇ ਉਪਲ ਕਾਰ ਬਾਜ਼ਾਰ ਸਾਹਮਣੇ ਤੁਸੀਂ ਵੇਖ ਸਕਦੇ ਜੋ।
ਅੰਦਰ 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 ਵਾਲੀਆਂ ਵੀ ਦਿਖਾ ਦੋਗੇ?
ਅੰਦਰ ਵਾਲੀਆਂ ਵੀ ਤੁਸੀਂ ਵੇਖ ਸਕਦੇ ਜੋ, ਬਹੁਤ ਵਧੀਆ ਸ਼ਾਨਦਾਰ ਗੱਡੀਆਂ ਨੇ। ਤੇ ਆਹ ਸਾਰਾ ਇਹਨਾਂ ਦਾ ਸ਼ੋਰੂਮ ਹੈ। ਜਦੋਂ ਵੀ ਕਿਸੇ ਵੀਰ ਨੇ ਆਉਣਾ ਹੋਵੇ, ਐਡਰੈਸ ਦਿੱਤਾ ਨਾਲ। ਬਹੁਤ ਸਾਰੀਆਂ ਗੱਡੀਆਂ ਲੱਗੀਆਂ ਨੇ, ਫੋਰਡ ਲੱਗੀ ਆ, ਆਈ ਟਵੰਟੀ ਲੱਗੀ ਆ, ਆਲਟੋ ਲੱਗੀ ਆ, ਪਿੱਛੇ B M W Audi ਵੀ ਲੱਗੀਆਂ ਵਾ, ਨਿੱਕੀਆਂ ਗੱਡੀਆਂ ਮਰੂਤੀ ਆਲਟੋ ਕੇ ਟੈਨ ਬਹੁਤ ਵਧੀਆ, ਬੁਲਟ ਵੀ ਲੱਗਾ ਜੇ ਕਿਸੇ ਵੀਰ ਨੇ ਲੈਣਾ ਹੋਵੇ। ਗੱਡੀਆਂ ਤੁਸੀਂ ਵੇਖ ਸਕਦੇ, ਅਲੋਏ ਵੀਲ ਪਏ ਜੋ, ਟਾਇਰ ਓਕੇ ਨੇ, ਵਧੀਆ ਫਿਊਚਰ ਆ। ਆਹ ਵੇਖੋ ਤੁਸੀਂ ਆਲਟੋ ਗੱਡੀ ਓਕੇ ਆ, ਰਿਪੋਰਟਾਂ, ਵੀਲ, ਟਾਇਰ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਆ ਵੀ ਗੱਡੀ ਫੋਰਡ ਵਾਲਿਆਂ ਦੀ, ਡਸਟਰ ਵਾਲਿਆਂ ਦੀਆਂ ਸਾਰੀਆਂ ਗੱਡੀਆਂ ਇੱਥੇ ਮੌਜੂਦ ਹਨ। ਜਿਸ ਕਿਸੇ ਵੀਰ ਨੇ ਲੈਣੀ ਹੋਵੇ, ਉਪਲ ਕਾਰ ਬਾਜ਼ਾਰ, ਅੰਮ੍ਰਿਤਸਰ ਰੋਡ, ਪੱਟੀ।
ਵਿੱਚੋਂ ਵਿਖਾ ਦੇ।
ਆਹ ਵਿੱਚੋਂ ਤੁਸੀਂ ਵੇਖ ਸਕਦੇ, ਵਿੱਚੋਂ ਵੇਖੋ ਗੱਡੀ ਕਿੱਡੀ ਸਾਫ਼ ਆ, ਇੰਜਨ ਓਕੇ ਆ, ਏਸੀ ਓਕੇ ਆ, ਸੀਟ ਕਵਰ ਤੁਸੀਂ ਚੈੱਕ ਕਰ ਲਓ। ਬਹੁਤ ਸ਼ਾਨਦਾਰ ਗੱਡੀਆਂ ਨੇ ਉਪਲ ਕਾਰ ਬਾਜ਼ਾਰ।